ਰੋਹਨ ਵੀਰ ਸੀਗਾ, ਜਿਹਨੂੰ ਰਾਈਡਰ ਮੋਡ ਰੋਹਨ ਦੇ ਨਾਮ ਨਾਲ ਦੁਨੀਆ ਜਾਣਦੀ ਆ। ਉਹਦਾ ਆਪਣਾ YouTube 'ਤੇ ਵਲੌਗ ਵੀ ਹੈਗਾ ਵਾ। ਉਹ ਇੱਕ ਅੱਛਾ ਰਾਈਡਰ ਸੀਗਾ। ਉਹਨੇ Ludhiana ਬਾਈਕਰ ਬੀਟਸ ਜਿਹੜੀ ਬਣਾਈ ਹੋਈ ਸੀਗੀ। ਇਹਦੇ ਨਾਲ ਨਾਲ ਉਹਦੇ ਜਿੰਨੇ ਸਾਥੀ ਖੜ੍ਹੇ ਨੇ, ਤੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਉਸਦੀ ਨੀਲੋ ਦੇ ਕੋਲ ਸੜਕ 'ਤੇ ਪੈਚ ਵਰਕ ਲੱਗਿਆ ਸੀ, ਉਹਦੀ ਬਾਈਕ ਬਬਲ ਕਰ ਗਈ ਔਰ ਬਬਲ ਕਰਨ ਦੇ ਨਾਲ ਉਸ ਦੁਰਘਟਨਾਗ੍ਰਸਤ ਹੋ ਗਿਆ। ਉਹਦੀ ਇਹ ਦੂਜੀ ਜਾ ਬਰਸੀ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਜਲੰਧਰ ਬਾਈਪਾਸ ਤੋਂ ਇਹ ਰਾਈਡ ਸ਼ੁਰੂ ਹੋਈ ਆ ਔਰ Ludhiana ਡੀਸੀ ਆਫਿਸ ਦੇ ਕੋਲ ਇਹ ਸੰਪੰਨ ਹੋਈ ਆ। ਔਰ ਅਸੀਂ ਉਸ ਦੇ ਕਲੱਬ ਵੱਲੋਂ, ਉਸ ਉਹਨਾਂ ਦੇ ਪਿਤਾ ਦੀਪਕ ਕੁਮਾਰ ਜੀ ਵੱਲੋਂ, ਡਾਟਰ ਸਾਡੀ ਜਿਹੜੀ ਹੈਗੀ ਅਨੂ ਵੱਲੋਂ ਔਰ ਉਹਨਾਂ ਦੇ ਬਾਈਕਰਸ ਵੱਲੋਂ, ਰਾਈਡਰ ਵੱਲੋਂ ਇਹ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਔਰ ਨਾਲ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਹੈਲਮਟ ਦਾ ਜ਼ਰੂਰ ਇਸਤੇਮਾਲ ਕਰੋ, ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਵਾ ਔਰ ਜਦੋਂ ਤੁਸੀਂ ਗੱਡੀ ਡਰਾਈਵ ਕਰੋ ਤਾਂ ਸੀਟ ਬੈਲਟ ਹੋਣੀ ਚਾਹੀਦੀ ਆ। ਔਰ ਈਵਨ ਕਿ ਅਗਰ ਤੁਸੀਂ ਸਾਈਕਲ ਵੀ ਚਲਾਉਂਦੇ ਹੋ ਤਾਂ ਸਾਈਕਲ ਵਾਲੇ ਜਿਹੜੇ ਹੱਥਾਂ ਦੇ ਅੰਦਰ ਗਲਵਸ ਹੁੰਦੇ ਆ ਜਾਂ ਜਿਹੜੀ ਕੈਪ ਹੁੰਦੀ ਆ, ਉਹ ਵੇਅਰ ਕਰਕੇ ਉਸ ਰਾਈਡ ਨੂੰ ਰਾਈਡ ਆਪਣਾ ਇੰਜੋਏ ਕਰੋ ਔਰ ਉਸ ਨੂੰ ਉਹਦੀ ਆਪਣੇ ਜਿਹੜੀ ਤੁਹਾਡੀ ਡੈਕਸ ਡੈਸਟੀਨੇਸ਼ਨ ਹੈਗੀ ਆ ਉਸ 'ਤੇ ਪਹੁੰਚੋ, ਕਿਉਂਕਿ ਵਿਦਆਊਟ ਸੇਫਟੀ ਅਸੀਂ ਕ ਕਿਸੇ ਵੀ ਚੀਜ਼ ਦੇ ਮਾਮਲੇ ਦੇ ਵਿੱਚ ਸੇਫ ਨਹੀਂ ਹੈਗੇ, ਚਾਹੇ ਉਹ ਬਾਈਕ ਆ ਅਤੇ ਚਾਹੇ ਉਹ ਕਾਰ ਆ, ਚਾਹੇ ਹੈਵੀ ਵਾਹੀਕਲਸ ਹੈਗਾ ਵਾ। ਇਸ ਕਰਕੇ ਕੋਈ ਵੀ ਵਾਹੀਕਲਸ ਹੈਗਾ ਵਾ, ਉਹਦੇ ਲਈ ਸਾਨੂੰ ਪੂਰਾ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਵਾ, ਰੂਲਸ ਨੂੰ ਫੋਲੋ ਕਰਨਾ ਚਾਹੀਦਾ ਵਾ। ਔਰ ਵਿਸ਼ੇਸ਼ ਕਰ ਮੇਰੀ ਜਿਹੜੇ ਬਹੁਤ ਹੀ ਘੱਟ ਉਮਰ ਦੇ ਬੱਚੇ ਨੇ, ਬੜੀ ਤੇਜ਼ ਅੱਜ ਕੱਲ੍ਹ ਐਕਟਿਵਾ ਚਲਾ ਰਹੇ ਨੇ, ਉਹਨਾਂ ਲਈ ਸੰਦੇਸ਼ ਆ ਕਿ ਤੁਹਾਡਾ ਘਰੇ ਕੋਈ ਇੰਤਜ਼ਾਰ ਕਰ ਰਿਹਾ ਵਾ, ਤੁਸੀਂ ਕਿਸੇ ਦੇ ਪੁੱਤ ਹੋ, ਕਿਸੇ ਦੇ ਬੇਟੇ ਹੋ, ਕਿਸੇ ਦਾਦੀ ਦੇ ਪੋਤੇ ਹੋ। ਔਰ ਵਿਸ਼ੇਸ਼ ਇਹੀ ਮੇਰੀ ਛੋਟੀਆਂ ਬੱਚੀਆਂ ਨੂੰ ਵੀ ਹੈਗੀ ਆ, ਕਿਉਂਕਿ ਛੋਟੀਆਂ ਬੱਚੀਆਂ ਵੀ ਬੜੀ ਤੇਜ਼ ਬਾਈਕ ਚਲਾਉਂਦੀਆਂ ਵਾ, ਖਾਸ ਕਰਕੇ ਐਕਟਿਵਾ। ਔਰ ਜੇ ਤੁਸੀਂ ਅੰਡਰ ਏਜ ਹੋ, ਅਠਾਰਾਂ ਸਾਲ ਤੋਂ ਪਹਿਲਾਂ ਵਾ, ਤਾਂ ਘੱਟੋ ਘੱਟ ਆਪਣਾ ਲਰਨਿੰਗ ਲਾਇਸੈਂਸ ਬਣਾਓ। ਹੁਣ ਤਾਂ ਔਨਲਾਈਨ ਹੀ ਸਰਕਾਰ ਨੇ ਪੋਰਟਲ 'ਤੇ ਮੁਹੱਈਆ ਕਰਾਤਾ, ਤੁਸੀਂ ਘਰੇ ਬੈਠੇ ਸਲੋਟ ਦੇ ਵਿੱਚ ਜਾ ਕੇ ਔਨਲਾਈਨ ਫੀਸ ਜਮ੍ਹਾਂ ਕਰਾ ਕੇ ਲਰਨਿੰਗ ਲਾਇਸੈਂਸ ਬਣਾ ਸਕਦੇ ਹੋ ਔਰ ਟੈਸਟ ਦੇਵੋ। ਚੰਡੀਗੜ੍ਹ ਰੋਡ 'ਤੇ ਔਰ ਗੌਰਮੈਂਟ ਕਾਲਜ ਦੀ ਬੈਕ ਸਾਈਡ 'ਤੇ ਦੋ ਜਗ੍ਹਾ ਐਕਟਿਵਾ ਦਾ ਟੈਸਟ ਹੁੰਦਾ, ਤੁਹਾਡਾ ਪੱਕਾ ਲਾਇਸੈਂਸ ਵੀ ਬਣ ਜਾਂਦਾ। ਧੰਨਵਾਦ, ਇੱਕ ਵਾਰ ਫਿਰ ਰੋਹਨ ਨੂੰ ਸਲਾਮੀ।
ਕੀ ਨਾਮ ਹੈ?
ਮੇਰਾ ਨਾਮ ਜੀ ਹਰਸਿਮਰਨ ਸਿੰਘ ਸੇਠੀ ਹੈ ਜੀ ਤੇ ਆਪਣੇ ਗਰੁੱਪ ਦਾ ਨਾਮ ਹੈ ਜੀ Ludhiana ਬੀਸਟ ਬਾਈਕਰ। ਤੇ ਜਦ ਦਾ ਅਸੀਂ ਰੋਹਨ ਨਾਲ ਮਤਲਬ ਕਿ ਰਾਈਡ ਕਰਦੇ ਹਾਂ, ਬਹੁਤ ਵੈਲ ਡਿਸਪਲਿਨਡ ਕਰਦੇ ਹਾਂ। ਅੱਜ ਜੀ ਅੰਬੇਦਕਰ ਚੌਂਕ ਜਿਹੜਾ ਜਲੰਧਰ ਬਾਈਪਾਸ ਆ, ਉੱਥੋਂ ਦੀ ਕੱਢ ਕੇ ਡੀਸੀ ਆਫਿਸ ਤੱਕ ਅਸੀਂ ਆਏ ਹਾਂ।
ਇਹ ਮੈਸੇਜ ਦੇਣੇ ਜਿਹੜੇ ਹੋਰ ਰਾਈਡਰ ਨਵੇਂ ਸਿੱਖ ਰਹੇ ਜਾਂ ਜਾਂ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਸੇਜ ਇਹੀ ਹੈ, ਪ੍ਰੋਪਰ ਰਾਈਡਿੰਗ ਗੇਅਰ ਪਾਓ ਤੇ ਪ੍ਰੋਪਰ ਡਿਸਟੈਂਸ ਮੇਨਟੇਨ ਕਰੋ, ਕੋਈ ਵੀ ਓਵਰ ਕੱਟ ਨਾ ਮਾਰੋ, ਨਾਰਮਲ ਸਪੀਡ ਤੇ ਚੱਲੋ ਤੇ
ਨੋਰਮਲ ਸਪੀਡ 'ਤੇ ਚੱਲੋ,
ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਹਾਂਜੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਨਿਯਮਾਂ ਦੀ ਪਾਲਣਾ ਕਰਕੇ ਚੱਲੋ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਮਿਤਪਾਲ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਦੀ ਰਾਈਡ ਕੱਢੀ ਗਈ ਰੋਹਨ ਜੀ ਦੀ ਯਾਦ 'ਚ?
ਅੱਜ ਅਸੀਂ ਇੱਕ ਮੰਨ ਕੇ ਚੱਲੋ ਅਵੇਅਰਨੈਸ ਰੈਲੀ ਕੱਢੀ ਹੈ ਬਾਈਕਰਸ ਕਮਿਊਨਿਟੀ ਲਈ, ਕਿ ਜਿਹੜੇ ਮੇਰੇ ਭਰਾ ਰਾਈਡਿੰਗ ਦਾ ਜਿਨ੍ਹਾਂ ਨੂੰ ਸ਼ੌਂਕ ਹੈ, ਰਾਈਡ ਕਰਦੇ ਹੈ, ਉਹ ਆਪਣੇ ਪ੍ਰੋਪਰ ਹੈਲਮਟ, ਗਲਵਸ ਜਾਂ ਜੋ ਵੀ ਸੇਫਟੀ ਪ੍ਰੀਕੋਸ਼ਨਸ ਹੈ ਲੈ ਕੇ ਚੱਲਣ, ਤਾਂ ਕਿ ਕੱਲ੍ਹ ਨੂੰ ਤੁਹਾਡੇ ਨਾਲ ਇਹੋ ਜਿਹਾ ਹਾਦਸਾ ਨਾ ਹੋਵੇ। ਔਰ ਜਿਹੜੀ ਸਪੀਡ ਤੁਸੀਂ ਮੇਨਟੇਨ ਕਰਨੀ ਹੈ, ਸੱਠ ਸੱਤਰ ਨੋਰਮਲ ਸਪੀਡ ਬਹੁਤ ਹੁੰਦੀ ਹੈ, ਉਹ ਮੇਨਟੇਨ ਕਰਕੇ ਚੱਲੋ। ਔਰ ਇੱਕ ਡਿਸਟੈਂਸ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ ਰਾਈਡਰਸ ਲਈ, ਉਹ ਤੁਸੀਂ ਮੇਨਟੇਨ ਕਰਕੇ ਚੱਲੋਗੇ ਤਾਂ ਕਦੀ ਵੀ ਕੋਈ ਹਾਦਸਾ।